ਬਾਈ ਜੀ, ਮੇਰਾ ਨਾਮ ਸਤਨਾਮ ਸਿੰਘ ਸੋਨੀ ਹੈ ਜੀ।
ਹਾਂਜੀ।
ਵਿਲੇਜ ਰੋਡ। ਤੇ ਇਹਨਾਂ ਨੇ ਜੋ ਇਹ ਕੀਤਾ ਹੋਇਆ ਨਾ, ਮਤਲਬ ਇਹਨਾਂ ਨੂੰ ਉੱਥੋਂ ਪਿੱਛੋਂ ਦੇਖਣਾ ਚਾਹੀਦਾ ਕਿ ਉੱਥੋਂ ਨਿਸ਼ਾਨੀਆਂ ਲਾਉਣੀ ਚਾਹੀਦੀਆਂ। ਤੇ ਜਿਹੜਾ ਇਹ ਬੈਰੀਅਰ ਇਹ ਬਹੁਤ ਗਲਤ ਲੱਗਿਆ ਗਿਆ ਕਿ ਕੋਈ ਵੀ ਮੁਸਾਫਿਰ ਆਂਦਾ, ਪਿੱਛੋਂ ਆਂਦਾ ਵਾ, ਉਹਨੂੰ ਕੀ ਪਤਾ ਵੀ ਕਿਸ ਹਿਸਾਬ ਨਾਲ ਬੰਦਾ ਕੀ ਕਿਵੇਂ ਆ, ਕੀ ਰੋਡ ਆ, ਕਿੱਦਾਂ, ਉਹਦਾ ਵਿਚਾਰਾ ਦੱਬੀ ਜਾਂਦਾ। ਆਹ ਕੰਮ ਹੋਇਆ ਜੀ, ਦੇਖ ਲਓ ਤੁਹਾਡੇ ਸਾਹਮਣੇ ਕੀ ਹੋਇਆ।
ਇਹਦੇ ਵਿੱਚ ਤੁਸੀਂ ਕਿਹਦੀ ਗਲਤੀ ਮੰਨਦੇ ਹੋ ਜੀ?
ਇਹ ਬੈਰੀਅਲ ਦੀ ਪਹਿਲੀ ਗਲਤੀ ਤਾਂ ਜੀ ਬੈਰੀਅਲ ਦੀ ਆ।
ਹਾਂਜੀ।
ਜੋ ਇਹ ਬੈਰੀਅਰ ਲੱਗਿਆ ਗਿਆ, ਬਹੁਤ ਗਲਤ ਲੱਗਿਆ ਇਹ।
ਹਾਂਜੀ।
ਤੇ ਇਹਨਾਂ ਨੇ ਅਗਰ ਇਹ ਕੰਮ ਕਰਨਾ ਸੀ ਤੇ ਇਹਨਾਂ ਨੂੰ ਪਿੱਛੋਂ ਕੋਈ ਨਾ ਕੋਈ ਨਿਸ਼ਾਨੀ ਜਾਂ ਕੁਛ ਨਾ ਕੁਛ ਕਰਨਾ ਚਾਹੀਦਾ ਸੀ ਕਿ ਜੋ ਕਿ ਬੰਦੇ ਨੂੰ ਪਤਾ ਲੱਗੇ ਕਿ ਵੀ ਹਾਂ, ਇੱਧਰਲੀ ਸਾਈਡ ਤੇ ਆਪਣੇ ਕੁਛ ਹੈਗਾ ਜਾਂ ਕਿੱਦਾਂ।
ਇਹਦਾ ਕੋਈ ਫਾਇਦਾ ਨਹੀਂ ਹੈਗਾ ਪਬਲਿਕ ਨੂੰ। ਇਹ ਤਾਂ ਸਿਰਫ ਵੱਡੇ ਘਰਾਣੇ ਨੂੰ ਫਾਇਦਾ ਦੇਣ ਵਾਸਤੇ ਬਚਾਇਆ ਤਾਂ ਕਿ ਅੱਜ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ।
ਜਿਹੜੀ ਡਿਵਾਈਡੇਸ਼ਨ ਹੈ, ਸਮਝ ਲੱਗਦੀ ਵੈਸੇ ਬਣਾਈ ਕਿਉਂ ਗਈ ਹੈ?
ਕੋਈ ਸਮਝ ਨਹੀਂ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਕੋਈ ਸਮਝ ਨਹੀਂ। ਇੰਜੀਨੀਅਰ ਨੂੰ ਨਹੀਂ ਪਤਾ ਕੀ ਹੋਣਾ ਕੀ ਨਹੀਂ ਹੋਣਾ, ਇਹ ਤਾਂ ਬਣਾਇਆ ਕਿਉਂ ਹੋਇਆ। ਉਹ ਦੇਖੋ, ਉੱਥੇ ਜੇ ਬਣਾਉਂਦੇ ਬਣੇ ਹੋ, ਉੱਥੇ ਬੰਦ ਕਰੋ, ਰਸਤਾ ਬੰਦ ਕਰੋ ਤਾਂ ਕਿ ਪਬਲਿਕ ਨੂੰ ਰਾਤ ਦੇ ਧੁੰਦ ਦੇ ਵਿੱਚ ਨਜ਼ਰ ਆਵੇ ਸਭ ਕੁਝ ਹੋਇਆ ਕੀ ਹੈ।
ਇੱਥੇ ਕੋਈ ਲਾਈਟ ਨਹੀਂ ਹੈ, ਕੋਈ
ਕੁਛ ਵੀ ਨਹੀਂ। ਭਾਜੀ ਚੱਲੀ, ਚੰਗੀਆਂ ਭਲੀਆਂ ਲਾਈਟਾਂ ਨਹੀਂ ਚੱਲਦੀਆਂ, ਚੰਗੀਆਂ ਭਲੀਆਂ ਲਾਈਟਾਂ ਨਹੀਂ ਚੱਲਦੀਆਂ ਜਿਹੜੀਆਂ। ਆਹ ਰਾਤ ਨੂੰ ਆ ਕੇ ਤੁਸੀਂ ਆ ਕਵਰੇਜ ਕਰ ਲਓ, ਜਿੰਨੀਆਂ ਲਾਈਟਾਂ ਲੱਗੀਆਂ ਸਾਰੀ ਕੋਈ ਐਂ ਕਰਦੀਆਂ, ਐ ਬਲਿੰਕ ਕਰਦੀਆਂ।
ਅੱਜ ਇੱਕ ਵੱਡਾ ਹਾਦਸਾ ਹੋਇਆ ਹੈ, ਗੱਡੀ ਦਾ ਤਕਰੀਬਨ 100% ਡੈਮੇਜ ਹੈ, ਗੱਡੀ ਖਤਮ ਹੋ ਗਈ ਹੈ।
ਭਾਜੀ, ਗੱਡੀ ਦਾ ਚਲੋ ਨੁਕਸਾਨ ਬੰਦਾ ਭਰਪਾਈ ਕਰ ਲੈਂਦਾ, ਬੰਦੇ ਦੀ ਜਾਨ ਬਚ ਜਾਵੇ ਇੰਨੀ ਬੜੀ ਏ। ਪਬਲਿਕ ਦੇ ਆਪਾਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਆ, ਕਮ ਸੇ ਕਮ ਤੁਸੀਂ ਪਬਲਿਕ ਦੀ ਜਾਨ ਦਾ ਮੋਲ ਪਾਓ, ਜਾਨ ਦਾ ਮੁੱਲ ਪਾਓ ਕਿ ਪਬਲਿਕ ਬਚ ਜਾਵੇ। ਇਹ ਮਾੜੇ ਮੋਟੇ ਨੁਕਸਾਨ ਤਾਂ ਬੰਦਾ ਜਰ ਲੈਂਦਾ, ਜਦੀ ਜਾਨੀ ਨੁਕਸਾਨ ਹੁੰਦਾ ਨਾ, ਉਹ ਨਹੀਂ ਜਰਿਆ ਜਾਂਦਾ ਕਿਸੇ ਘਰ ਦੇ ਮੈਂਬਰ ਇਹ ਗਲਤੀ ਸਰਕਾਰਾਂ ਦੀ ਹੈ ਜੀ, ਇਹ ਜਿਹੜੇ ਬਣਾਉਂਦੇ ਪਏ ਨੇ ਉਹਨਾਂ ਦੀ।
ਇਹਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ ਤੁਸੀਂ?
ਜਿਹੜਾ ਟੂਲ ਹੈ, ਪਹਿਲਾਂ 320 ਰੁਪਏ ਦਾ ਹੁੰਦਾ ਸੀ ਗੱਡੀ ਦਾ, ਅੱਜ ਉਹ 7500 ਰੁਪਏ ਦਾ ਜ਼ਰੂਰ ਕਰ ਦਿੱਤਾ ਗਿਆ, ਪਰ ਇਹ ਜਿਹੜੇ ਇਹ ਕੰਮ NHAI ਦੇ ਨਹੀਂ ਮੰਨਦੇ,
ਭਾਜੀ, ਇਹ ਉਹਨਾਂ ਦੇ ਕੰਮ ਹੈ। ਟੋਲ ਜਿੰਨੇ ਮਰਜ਼ੀ ਮਹਿੰਗੇ ਲਾ ਲੈਣ, ਪਰ ਟੋਲ ਦੇ ਮੁਤਾਬਕ ਜਿੱਥੇ ਹਿਸਾਬ ਨਾਲ ਟੋਲ ਲੈ ਰਹੇ ਨੇ, ਉਸ ਮੁਤਾਬਕ ਖਰਚਾ ਨਹੀਂ ਕਰ ਰਹੇ। ਖਰਚਾ ਵੱਡੇ ਜੇਬਾਂ 'ਚ ਜਾ ਰਿਹਾ, ਵੱਡੀਆਂ ਜੇਬਾਂ ਭਰੀਆਂ ਜਾ ਰਹੀਆਂ।
ਦੱਸਿਆ ਜਾ ਰਿਹਾ ਗੱਡੀ ਨੂੰ ਤਕਰੀਬਨ 1.5 ਤੋਂ 2 ਘੰਟੇ ਹੋ ਗਏ ਡਿੱਗੀ ਹੋਈ ਨੂੰ। NHAI ਦੀ ਟੀਮ ਇੱਥੇ ਪਹੁੰਚੀ ਹੈ ਕੋਈ ਬੰਦਾ ਨਜ਼ਰ?
ਉਹ ਭਾਜੀ, ਮੈਂ ਕਹਿੰਦਾ ਉਹਨਾਂ ਕੋਲ ਟੀਮ ਹੈ ਕਿੱਥੇ ਹੈ? 6-6 ਘੰਟੇ ਦਾ ਆਉਣ ਨੂੰ ਉੱਥੇ ਲਾ ਦਿੰਦੇ ਨੇ, 2 ਕਿਲੋਮੀਟਰ ਨੂੰ 6-6 ਘੰਟੇ ਲਾ ਦਿੰਦੇ ਨੇ। ਉਹ ਇੱਥੋਂ ਗੱਡੀਆਂ ਅਸੀਂ ਰੀਸਾਂ ਕਰਦੇ ਆ ਫੋਰਨ ਦੀਆਂ, ਪਰ ਅਸੀਂ ਫੋਰਨ ਵਾਸਤੇ ਮੇਰਾ ਦਾਅਵਾ ਹੈ, ਅਸੀਂ 100 ਸਾਲ ਤੱਕ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਮੇਰੇ ਤੋਂ ਲਿਖਾ ਲਓ, 100 ਸਾਲ ਤੱਕ ਅਸੀਂ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜਾਵੇ।
ਬਹੁਤ ਵੱਡੀ ਅਣਗਹਿਲੀ ਹੈ, ਸਾਹਮਣੇ ਕੋਈ ਰੋਕ ਨਹੀਂ ਲਗਾਈ ਗਈ ਤਾਂ ਕਿ ਜਿਹੜਾ ਬੰਦਾ, ਤੁਹਾਨੂੰ ਪਤਾ ਧੁੰਦਾਂ ਦਾ ਟਾਈਮ ਹੈ, ਧੁੰਦ 'ਚ ਤਾਂ ਵੈਸੇ ਕੁਝ ਨਜ਼ਰ ਨਹੀਂ ਆਉਂਦਾ।
ਹਾਂਜੀ।
ਤੇ ਉੱਥੇ ਕੋਈ ਨਾ ਕੋਈ ਡਾਈਵਰਸ਼ਨ ਤਾਂ ਲਗਾਇਆ ਜਾਣਾ ਚਾਹੀਦਾ।
ਭਾਜੀ, ਜ਼ਰੂਰ ਲਾਣਾ ਚਾਹੀਦਾ ਸੀਗਾ। ਅਸੀਂ ਆਪ ਕਹਿੰਦੇ ਆ, ਇੰਨੀ ਵੱਡੀ ਅਣਗਹਿਲੀ ਹੋਣੀ ਕਿੱਦਾਂ ਚਾਹੀਦੀ ਹੈ? ਚਲੋ ਉਧਰ ਰਸਤਾ ਬੰਦ ਹੈ, ਚਲੋ ਗੱਡੀ ਨੇ ਇੱਧਰ ਕੱਟ ਕੱਢਿਆ, ਬਾਈ ਚਾਂਸ ਗੱਡੀ ਉਧਰ ਕੱਟ ਕਰਦੀ, ਜਿਹੜੇ ਬੰਦੇ ਅੰਦਰ ਸੁੱਤੇ ਸੁੱਤੇ ਪਏ ਸੀਗੇ, ਜੇ ਉਹ ਮਰ ਜਾਂਦੇ ਫੇਰ?
ਉਹਨਾਂ ਦੇ ਆਪਣੇ ਹੀ ਬੰਦੇ ਸੀਗੇ।
ਫੇਰ ਤਾਂ ਗੱਡੀ ਵਾਲੇ ਦੀ ਗਲਤੀ ਨਿਕਲ ਜਾ, ਫੇਰ ਗੱਡੀ ਵਾਲੇ ਦੀ ਗਲਤੀ ਕੱਢ ਦਿੰਦੀ ਸੀ।
ਗੱਡੀ ਵਾਲੇ ਦੀ ਗਲਤੀ ਹੁਣ ਵੀ ਗੱਡੀ ਵਾਲੇ ਕੱਢਣੀ, ਦੇਖ ਲਿਓ, ਉਹਨਾਂ ਨੇ ਹੁਣ ਵੀ ਗੱਡੀ ਵਾਲੇ ਦੀ ਕੱਢਣੀ ਹੈ। ਗੱਡੀ ਦਾ ਇੰਨਾ ਨੁਕਸਾਨ ਹੋ ਗਿਆ, ਬੰਦਾ ਬਚ ਜਾਵੇ, ਮਾਲਕ ਦਾ ਸ਼ੁਕਰ ਹੈ ਕਿ ਬੰਦਾ ਬਚ ਜਾਵੇ, ਪਰ ਹੁਣ ਗੱਡੀ ਦਾ ਹੀ ਨੁਕਸਾਨ ਕੱਢਣਾ ਉਹਨਾਂ ਨੇ ਕਿ ਗੱਡੀ ਵਾਲੇ ਦਾ ਨੁਕਸਾਨ ਜੀ ਤੁਸੀਂ ਦੇਖਿਆ ਨਹੀਂ। ਉਹਨਾਂ ਨੇ ਲਾਇਆ ਕੀ ਹੋਇਆ? ਕੁਝ ਵੀ ਨਹੀਂ ਲੱਗਾ। ਕੀ ਹੋਇਆ? ਕੁਝ ਨਹੀਂ ਲੱਗਾ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ।
ਪਰ ਇਹ ਲੱਗਦਾ ਨਹੀਂ ਹੈਗਾ ਵੀ ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਸੀਗਾ ਵੀ ਜਦੋਂ ਕੰਮ ਚੱਲਦਾ, ਅੱਗੇ ਪ੍ਰੋਸੈਸ ਚੱਲਦਾ।
ਇਹ ਕੰਮ
ਦੇਖੋ, ਸਾਨੂੰ ਨਾ ਮਾਰਨਿੰਗ ਟਾਈਮ ਆਈ ਸੀ ਇੰਟੀਮੇਸ਼ਨ ਤੇ ਬੰਦੇ ਦਾ ਬਚਾਅ ਹੋ ਗਿਆ, ਉਹਨਾਂ ਨੂੰ ਬੁਲਾਇਆ ਤੇ ਗੱਡੀ ਹੁਣ ਕਢਵਾਉਣ ਲੱਗੇ ਆ। ਧੁੰਦ ਕਰਕੇ ਨਾ ਐਕਚੁਅਲੀ ਜਾਮ ਬੜਾ ਰਿਹਾ ਰੋਡ ਤੇ, ਬਹੁਤ ਗੱਡੀਆਂ ਦੇ ਮਤਲਬ ਕੋਈ ਫਾਲਟ ਪੈ ਗਿਆ, ਕਿਸੇ ਦਾ ਇੰਜਣ ਦਾ ਪੈ ਗਿਆ, ਕਦੇ ਕਿਸੇ ਦਾ ਪੈ ਗਿਆ। ਉਹ ਪਹਿਲਾਂ ਵੀ ਅਸੀਂ ਦੋ ਗੱਡੀਆਂ ਰੋਡ ਤੇ ਜਿਹੜੀ ਰਾਤ ਦੀਆਂ ਖਰਾਬ ਹੋਈਆਂ ਸੀਆਂ, ਇੱਕ ਗੱਡੀ ਦਾ ਐਕਸਲ ਟੁੱਟ ਗਿਆ, ਉਹ ਐਕਸਲ ਟੁੱਟ ਗਿਆ ਹੁਣ ਰਾਤ ਮਤਲਬ ਮਾਰਨਿੰਗ ਟਾਈਮ ਉਹਦਾ ਐਕਸਲ ਟੁੱਟ ਗਿਆ। ਹੁਣ ਉਥੇ ਜੀਸੀਬੀ ਵੱਡੀ ਮਸ਼ੀਨਾਂ ਮੰਗਵਾਈਆਂ ਨੇ, ਉਹ ਸਾਈਡ ਤੇ ਕਰਵਾ ਕੇ ਆਏ ਆ।
ਸਰ, ਜਿਸ ਤਰ੍ਹਾਂ ਇਹ ਨੈਸ਼ਨਲ ਰੋਡ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕੀ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਵੀ ਇਸ ਦੇ ਬਾਰੇ ਬੈਰੀਕੇਡ ਕੀਤੇ ਜਾਣ?
ਉਹ ਦੇਖ ਰਹੇ ਆ ਜੀ, ਬੁਲਾਇਆ ਉਹਨਾਂ ਨੂੰ ਵੀ, ਬੁਲਾਇਆ ਮੌਕੇ ਤੇ ਦਿਖਾ ਰਹੇ ਉਹਨਾਂ ਨੂੰ ਵੀ ਇਹ ਦੇਖੋ ਕੀ ਹੋਇਆ।
ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਉਹ ਹਜੇ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਦੱਸਾਂ ਕੀ ਹੈ, ਪਹਿਲਾਂ ਤਾਂ ਉਹਨੂੰ ਦੇਖੇ ਨੇ, ਉਹ ਬੰਦੇ ਦਾ ਬਚਾਅ ਹੋ ਗਿਆ।
ਕਿੰਨੇ ਜਣੇ ਸੀਗੇ ਗੱਡੀ ਵਿੱਚ?
ਹਜੇ ਕੁਝ ਨਹੀਂ ਪਤਾ ਨਹੀਂ, ਹਜੇ ਕੁਝ ਮੈਂ ਤੁਹਾਨੂੰ ਦੱਸ ਰਿਹਾ। ਸਾਨੂੰ ਅਸੀਂ ਆਏ ਆ, ਉਹਨਾਂ ਨੂੰ ਬੁਲਾਇਆ। ਸੁਣੋ ਮੇਰੀ ਬੇਨਤੀ, ਗੱਡੀ ਦਾ ਐਡਰੈਸ ਕਢਵਾ ਲਿਆ, ਉਹਨਾਂ ਨੂੰ ਇੰਟੀਮੇਸ਼ਨ ਕਰਤੀ ਆ, ਜਿਹੜੇ ਗੱਡੀ ਆ ਉਹ ਆ ਰਹੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਸਰ ਜੀ, ਲੱਗਦਾ ਨਹੀਂ ਹੈਗਾ ਪ੍ਰਸ਼ਾਸਨਿਕ ਅਣਗਹਿਲੀ ਹੈ, ਕਿਉਂਕਿ ਵਿੱਚ ਝੁੱਗੀ ਵੀ ਬਣੀ ਹੋਈ ਹੈ, ਵਿੱਚ ਰੋਡ ਦੇ ਉੱਤੇ ਕੋਈ ਵੀ ਚੜਾ ਕੇ ਜਾਲੀ ਨਹੀਂ ਲਾਈ, ਕੋਈ ਡਿਵਾਈਡਰ ਨਹੀਂ ਲਾਇਆ ਹੋਇਆ ਰੋਕ ਵਾਸਤੇ?
ਉਹਨਾਂ ਨੂੰ ਹਾਈਵੇ ਵਾਲਿਆਂ ਨੂੰ ਬੁਲਾਇਆ ਜੀ ਇੱਥੇ, ਉਹਨਾਂ ਨੂੰ ਵੀ ਦਿਖਾ ਰਿਹਾ ਮੌਕਾ, ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, ਠੀਕ ਹੈ ਜੀ।